ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ। ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਕਿ ਜੇ ਕਿਸਾਨਾਂ ਵੱਲੋਂ ਹਿਸਾਰ ਹਾਈਵੇ ਜਾਮ ਕਰ ਦਿੱਤਾ ਗਿਆ। ਕਿਸਾਨਾਂ ਨੇ ਪੁਲਿਸ ਦੀ ਗੱਡੀ। ਭਾਜੀ, ਤੁਹਾਡਾ ਵੀ ਘਿਰਾਓ ਕੀਤਾ ਗਿਆ। ਹਾਂ, ਕੁਝ ਕਹਿਣਾ ਚਾਹੁੰਦੇ ਹੋ?
कुछ नहीं कहना चाहते।
ਹਾਂ।
कुछ नहीं कहना।
ਕੀ ਉਹਦਾ ਕੀ ਆਪਣਾ ਜੀ? ਤਾਂ ਤਸਵੀਰ ਦੇਖੋ, ਕਿਸਾਨਾਂ ਨੇ ਹਿਸਾਰ ਹਾਈਵੇ ਜਾਮ ਕਰ ਦਿੱਤਾ ਗਿਆ। ਤਸਵੀਰਾਂ ਜਿਹੜੇ ਨੇ ਉਹ ਹਰਿਆਣਾ ਪੁਲਿਸ ਦੀ ਗੱਡੀ ਵੀ ਇਸ ਵੇਲੇ ਘੇਰੀ ਹੋਈ ਆ। ਤਾਂ ਤਸਵੀਰਾਂ ਦੇਖੋ, ਹਰਿਆਣਾ ਪੁਲਿਸ ਦੀ ਗੱਡੀ ਵੀ ਜਿਹੜੀ ਆ ਉਹ ਕਿਸਾਨਾਂ ਵੱਲੋਂ। ਭਾਜੀ, ਪੁਲਿਸ ਨੂੰ ਕਿਉਂ ਰੋਕਿਆ ਹੋਇਆ?
ਇਹ ਪੁਲਿਸ ਜਿਹੜੀ ਹਰਿਆਣਾ ਦੀ ਆ, ਪੰਜਾਬ ਦੀ ਯੂਨਿਟ ਆ ਕੇ ਵਿੱਚ ਜਿਹੜੀ ਗੁੰਡਾਗਰਦੀ ਆ, ਕਿਸਾਨਾਂ ਦੇ ਉੱਤੇ ਤਸ਼ੱਦਦ ਕਰ ਰਹੀ ਆ। ਸਵੇਰੇ ਵੀ ਸਾਡੇ ਨਾਲ ਕਿਸਾਨ ਆਗੂ ਜਿਹੜੇ ਉਹ ਬੇਗੁਨਾਹ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਤੇ ਹੁਣ ਵੀ ਇਹਨਾਂ ਨੇ ਆ ਕੇ ਇੱਥੇ ਦਹਿਸ਼ਤ ਦਾ ਮਾਹੌਲ ਪਾਇਆ ਹੈ, ਜੋ ਗੱਡੀਆਂ ਇੱਥੋਂ ਕਾਫੀ ਭਜਾ ਕੇ ਲੈ ਗਏ ਆ ਤੇ ਹੁਣ ਵੀ ਪਿੱਛੇ ਆ
अधिकारी हैं। चलो, कर्मचारी भी साइड में आ जाओ, कुछ नहीं होगा। अच्छा, सरदार लोग हैं। हाँ?
ਪੰਧੇਰ ਸਾਹਿਬ, ਪੁਲਿਸ ਦੀ ਗੱਡੀ ਕਿਉਂ ਰੋਕੀ ਗਈ ਹੈ ਜੀ?
ਚੱਲ ਜਾਓ। ਨਹੀਂ, ਕੋਈ ਨਹੀਂ ਰੋਕਦੇ ਜੀ, ਆਪਾਂ ਗੱਲ ਕਰਦੇ ਜੀ। ਹਾਂ, ਗੱਲ ਕੋਈ ਕਿਸੇ ਦੀ ਗੱਡੀ ਨਹੀਂ ਰੋਕਦੇ।
ਤਾਂ ਹਿਸਾਰ ਹਾਈਵੇ ਇਸ ਵੇਲੇ ਜਾਮ ਕੀਤਾ ਹੋਇਆ। ਸਵਰਨ ਪੰਧੇਰ, ਤਾਂ ਤਸਵੀਰ ਦੇਖੋ।
ਸੜਕ ਨਹੀਂ ਜਾਮ ਕਰਦੇ, ਆ ਜਾਓ ਮੇਰੇ ਭਰਾ, ਆ ਜਾਓ, ਕੁਛ ਨਹੀਂ ਕਰਦੇ, ਆ ਜਾਓ, ਗੱਲ ਕਰ ਲਈਏ।
क्या आपको क्यों रोका हुआ है जी?
क्या पता अभी क्यों रोक रखा है सर, हमें तो नहीं पता।
कितने मुलाजिम है जी?
हम तो कुरुक्षेत्र से हैं जी।
कौन सी गाड़ी है आपकी?
ये है जी अपनी।
आप कहाँ से कहाँ जा रहे थे?
ये रोक लिया गया है?
हाँ जी सर।
आप ड्यूटी पे हैं?
हाँ जी सर।
आपकी यहाँ ड्यूटी किसानों?
नहीं सर, हमारी तो बलदेव नगर जाना है जी, वहाँ ड्यूटी लगी है। जाने थे, वैसे रोक लिया, यहाँ जाम लग रहा।
यहाँ आपको?
हाँ।
ਇਹ ਗ੍ਰਿਫਤਾਰ ਕਰਨਾ ਹੈ ਜੀ ਕਿਸਾਨਾਂ ਨੂੰ।
ओ नहीं सर, हम तो यहाँ जिले से ही नहीं आपके।
ਗ੍ਰਿਫਤਾਰ ਕਰੇ ਕਿਸਾਨ ਜੀ ਸਵੇਰੇ ਸਵੇਰੇ।
सर, हम तो यहाँ से होंगे तभी तो करेंगे, है ही नहीं हम यहाँ से।
ਵਾਲੇ ਵੀ ਖੜੇ ਆ ਉੱਥੇ, ਭਜਾਇਆ ਤੁਹਾਡੇ ਬੰਦਿਆਂ ਨੇ।
वो तो कोई अफसर आएगा जी। हम तो सर
ਮਤਲਬ ਨਹੀਂ ਬਣਦਾ ਬਾਈ, ਇਹ ਧਰਤੀ ਪੰਜਾਬ ਦੀ ਹੈ ਯਾਰ, ਹੱਦ ਹੈ, ਇਹਨਾਂ ਦੀ ਡਿਊਟੀ ਬਣਦੀ ਹੈ, ਹਰਿਆਣਾ ਦੇ ਵਿੱਚ ਡਿਊਟੀ ਕਰੋ, ਕੋਈ ਰੋਕਦਾ ਨਹੀਂ ਹੈਗਾ। ਪੰਜਾਬ ਜਾ ਕੇ ਡਿਊਟੀ ਕਰਨਾ ਕੀ ਮਤਲਬ ਹੈ?
ਕਹਿੰਦੇ ਜਨਾਬ, ਤੁਹਾਨੂੰ ਕਾਨੂੰਨ ਜ਼ਿਆਦਾ ਪਤਾ ਹੈ। ਇਹ ਕਹਿੰਦੇ ਜੁਰਿਡਿਕਸ਼ਨ ਪੰਜਾਬ ਦੀ ਹੈ।
सर, हम है ही नहीं यहाँ से, हों तो हम बात करें इस बारे में।
ਹਾਂ, ਇਹ ਤਾਂ ਤੁਹਾਨੂੰ ਪਤਾ ਨਾ ਜੁਰਿਡਿਕਸ਼ਨ ਪੰਜਾਬ ਦੀ ਹੈ, ਕਹਿੰਦੇ
ये नहीं पता सर, हम तो हैं ही कुरुक्षेत्र जिले से। हम अम्बाले से हो, तुम्हारे को पता हो इस बात का।
ਹੈ ਤਾਂ ਹਰਿਆਣੇ ਦੀ ਪੁਲਿਸ ਹੈ।
सर, जो अम्बाले वाले हैं, उनको तो पता होगा भाई हमारा बॉर्डर कहाँ है यहाँ।
ਬਾਈ ਯਾਰ, ਕਮਾਲ ਕਰ ਰਹੇ।
कुरुक्षेत्र वाले
ਪੜ੍ਹੇ ਲਿਖੇ
आपकी फोर्स की तरह भाग रही इधर ਗੱਡੀਆਂ ਲੈ ਲੈ।
ਪੜ੍ਹੇ ਲਿਖੇ ਹਰੇਕ ਬੰਦੇ ਨੂੰ ਦੇਖੋ ਜੀ, ਜੇ ਚੋਰ ਨਹੀਂ ਹੈਗੇ, ਭੱਜ ਰਹੇ ਕਿਉਂ ਆ ਫਿਰ? ਇਹ ਗੱਡੀਆਂ ਭਜਾਉਣ ਦੀ ਕੋਸ਼ਿਸ਼ ਕਰਦੇ ਆ ਇਹ ਸਵੇਰੇ ਸਾਡੇ
ਦੋ ਚਾਰ ਕੱਲੇ ਨੌਜਵਾਨ ਦਿੱਤੇ, ਦੋ ਦੋ ਚਾਰ ਚਾਰ।
ਆ ਵੀ ਰੋਕੀ ਪਈ ਆ। ਹਾਂ, ਇਹ ਕੌਣ ਸਾਹਿਬ ਨੇ ਇਹ?
ਪਤਾ ਨਹੀਂ ਜੀ ਉਹਨੂੰ।
ਪੁੱਛੋ ਜੀ, ਮੈਨੂੰ ਪੁੱਛੋ ਨਾ ਨਾ।
कोई नेम प्लेट नहीं, कोई कुछ नहीं ना।
ਭਾਜੀ, ਕੀ ਭਾਜੀ ਹੁਣੇ ਜਾਣ ਨਹੀਂ ਦੇ ਰਹੇ ਤੁਹਾਨੂੰ? ਤਾਂ ਇਸ ਵੇਲੇ ਮੁਲਾਜ਼ਮ ਮੌਜੂਦ ਨੇ, ਹਰਿਆਣਾ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਕਿਸਾਨਾਂ ਵੱਲੋਂ, ਆ ਦੇਖੋ, ਤਾਂ ਸਾਹਮਣੇ ਆ ਕੇ ਰੋਕਿਆ ਗਿਆ ਹਰਿਆਣਾ ਪੁਲਿਸ ਦੇ ਮੁਲਾਜ਼ਮਾਂ ਨੂੰ। ਹਿਸਾਰ ਹਾਈਵੇ ਤੇ ਇਸ ਵੇਲੇ ਗਾਹ ਪਿਆ ਹੋਇਆ। ਤਾਂ ਇਹ ਤਸਵੀਰ ਦੇਖੋ।
मारे जो साथी थे मारे, हम शांत में टांगल वहां से पर्चे कर करते।
हमें जाना कुरुक्षेत्र।
तो कुरुक्षेत्र जाना तो आप ये बताओ कि आप काफिले के साथ कहाँ से आ गए, कहाँ से यार?
ਸਰਦਾਰ ਸਾਹਿਬ, ਹੈ ਕੌਣ ਨੇ ਇਹ?
ਇਹ ਹਰਿਆਣਾ ਪੁਲਿਸ ਹੈ ਜੀ, ਪੰਜਾਬ ਦੇ ਵਿੱਚ ਸਾਨੂੰ ਗ੍ਰਿਫਤਾਰ ਕਰਨ ਆਈ ਹੈ। ਪੰਜਾਬ ਦੇ ਵਿੱਚੋਂ ਸਾਡੇ ਪੰਜ ਮੁੰਡੇ ਦੀ ਗ੍ਰਿਫਤਾਰੀ ਕਰ ਲਈ ਇਹਨਾਂ ਨੇ। ਪਹਿਲਾਂ ਪਹਿਲਾਂ ਨਵਦੀਪ
ਭਾਜੀ, ਡੈਜ਼ਿਗਨੇਸ਼ਨ ਕੀ ਹੈ ਤੁਹਾਡਾ?
ਕੁਰੂਕਸ਼ੇਤਰ ਯਾਰ, यहाँ ਦੇ ਕੌਣ ਸਾ
ਭਾਜੀ, ਡੈਜ਼ਿਗਨੇਸ਼ਨ ਕੀ ਹੈ ਆਪਣਾ ਜੀ?
मैं एएसआई हूँ जी। हमने इधरली साइड जाना, कुरुक्षेत्र एरिया पड़ता है यार। हमारा हम तीन बंदे हैं, कौन सा काफिला हमारा सिविल। और दूसरी बात, हम सिविल में हैं, सिविल में हमारे यहाँ आने का कोई उद्देश्य नहीं, हमने कुरुक्षेत्र की तरफ जाना।
ਇਹ ਕਹਿੰਦੇ ਨੇ ਦੇਖੋ, ਨਹੀਂ ਜਨਾਬ, ਤੁਹਾਨੂੰ ਕਾਨੂੰਨ, ਦੇਖੋ, ਕਾਨੂੰਨ ਤੁਹਾਨੂੰ ਜ਼ਿਆਦਾ ਪਤਾ ਹੈ। ਪੰਜਾਬ ਦੀ ਜੁਰਿਡਿਕਸ਼ਨ ਹੈ, ਕਹਿੰਦੇ ਪੰਜਾਬ ਦੀ ਹੱਦ ਚ ਆ ਕੇ ਸਾਨੂੰ ਗ੍ਰਿਫਤਾਰ ਕਿਉਂ ਕਰ ਰਹੇ ਹੋ?
प्लीज, ये हमारे अफसरों को पता है, मैं इस बारे में कुछ नहीं कह सकता। हमें आगे जाना अपनी ड्यूटी के लिए, हमको रोक लिया।
ਕਿਸਾਨਾਂ ਨੇ ਇਸ ਵੇਲੇ ਹਰਿਆਣਾ ਪੁਲਿਸ ਦੀ ਗੱਡੀ ਘੇਰ ਲਈ ਹੈ। ਤਾਂ ਬਿਲਕੁਲ ਤਸਵੀਰਾਂ ਤੁਹਾਡੇ ਸਾਹਮਣੇ ਨੇ। ਕਹਿੰਦੇ ਲਗਾਤਾਰ ਪੰਜਾਬ ਦੀ ਹੱਦ ਹਦੂਦ ਦੇ ਅੰਦਰ ਆ ਕੇ ਸਾਡੇ ਤੇ ਕਾਰਵਾਈ ਹੈ। ਤਸਵੀਰ ਦੇਖੋ, ਡੰਡੇ 'ਚ ਝੰਡਾ ਪਾਇਆ ਹੋਇਆ। ਤਾਂ ਵੱਡੇ ਪੱਧਰ ਤੇ ਇਸ ਵੇਲੇ ਦੇਖਿਆ ਜਾਵੇ ਤਾਂ ਇਸ ਵੇਲੇ ਕਿਸਾਨ ਜਿਹੜੇ ਨੇ ਉਹ ਐਕਸ਼ਨ 'ਚ ਨਜ਼ਰ ਆ ਰਹੇ ਨੇ। ਸਿੱਧੀਆਂ ਤਸਵੀਰਾਂ ਹਿਸਾਰ ਹਾਈਵੇ ਦੀਆਂ ਤਸਵੀਰਾਂ ਨੇ, ਜਿੱਥੇ ਵੱਡੇ ਪੱਧਰ ਤੇ ਜੇ ਦੇਖਿਆ ਜਾਵੇ ਤਾਂ ਇਸ ਵੇਲੇ ਕਿਸਾਨ ਜਿਹੜੇ ਨੇ ਉਹ ਧਰਨਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੇਖ ਸਕਦੇ ਹੋ, ਵੱਡੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਹੋਣੀ ਵੀ ਮੌਜੂਦ ਨੇ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਦਾ ਗੱਲਬਾਤ ਕਰਦੇ ਆ। ਪੰਧੇਰ ਸਾਹਿਬ, ਸਥਿਤੀ ਕੀ ਹੈ, ਸਪਸ਼ਟ ਕਰੋਗੇ ਹੁਣ?
ਠੀਕ ਹੈ ਸਥਿਤੀ, ਕੋਈ ਗੱਲ ਨਹੀਂ, ਆਪਣਾ ਕੋਈ ਇਹੋ ਜਿਹਾ ਕੰਮ ਨਹੀਂ ਹੈਗਾ।
ਹੁਣ ਉਹ ਪੰਜ ਮੁੰਡੇ ਨੂੰ
ਰਾਜਨ ਰਹਿਣ ਰਹਿਣ ਚੱਕ ਲੈਣ, ਅਧਿਕਾਰੀ ਆ, ਪੁਲਿਸ ਵਾਲੇ ਆ।
ਨਹੀਂ, ਉਹਨਾਂ ਕੋਲ ਭੱਜਣ ਦੀ ਪੰਜਾਬ ਦੀ ਮਨਜ਼ੂਰੀ ਕਿਵੇਂ?
ਅਫਸਰ ਨਾ, ਨਾ ਹੋਣ ਹੋਵੇ।
ਚਲੋ ਠੀਕ।
ਐ ਤਾਂ ਨਹੀਂ ਹੈਗਾ ਪ੍ਰੋਗਰਾਮ। ਚਲੋ, ਮਕਸਦ ਇਹ ਆ ਵੀ ਇੱਥੇ ਇਕੱਠੇ ਹੁੰਨੇ ਆ, ਸਰਕਾਰ ਨਾਲ ਗੱਲ ਕਰਦੇ ਆ, ਸਰਕਾਰ ਨਾਲ ਗੱਲ ਕਰਕੇ ਸਾਰੀ ਸਥਿਤੀ। ਸਾਡਾ ਕੋਈ ਪ੍ਰੋਗਰਾਮ ਨਹੀਂ ਸੀ, ਅਸੀਂ ਤਾਂ ਮੰਡੀ ਇਕੱਠੇ ਹੋ ਕੇ ਜਿਹੜਾ ਵਾ ਉੱਥੋਂ ਆਪਣਾ ਜਿਹੜੇ ਲੀਡਰ ਆ ਉਹਦਾ ਸਨਮਾਨ ਕਰਕੇ ਸ਼ੰਭੂ ਬਾਰਡਰ ਜਾਣਾ ਸੀ।
ਠੀਕ ਹੈ, ਤਾਂ ਹੁਣ ਕਿਸਾਨਾਂ ਦੀ ਇਕੱਤਰਤਾ ਹੋਊਗੀ, ਪਰ ਉਸ ਤੋਂ ਪਹਿਲਾਂ ਐਕਸ਼ਨ 'ਚ ਜਿਹੜੇ ਨੇ ਉਹ ਕਿਸਾਨ ਨਜ਼ਰ ਆਉਂਦੇ। ਪੁਲਿਸ ਦੀਆਂ ਗੱਡੀਆਂ ਘੇਰ ਲੀਆਂ, ਪੁਲਿਸ ਦੇ ਮੁਲਾਜ਼ਮ ਘੇਰ ਲਏ। ਤਾਂ ਕਹਿੰਦੇ ਪੰਜਾਬ ਦੀ ਜੁਰਿਡਿਕਸ਼ਨ ਦੇ ਵਿੱਚ ਆ ਕੇ ਸਾਨੂੰ ਗ੍ਰਿਫਤਾਰ ਕਿਵੇਂ ਕੀਤਾ? ਆ ਦੇਖੋ, ਬਾਪੂ, ਤਿਆਰ ਬਰ ਤਿਆਰ ਹੋ?
ਬਿਲਕੁਲ ਜੀ, ਬਿਲਕੁਲ ਜੇਲ੍ਹ ਜਾਣ ਨੂੰ ਤਿਆਰ ਹਾਂ ਜੀ, ਕੋਈ ਡਰ ਥੋੜਾ ਰਹੇ हैं। हम देश ਭਗਤਾਂ ਦੇ ਵਾਰਸ हैं, हम तो 24 घंटे जेल जाने को तैयार हैं। ਲੋਕਾਂ ਬਦਲ जाएंगे, कोई ਫੀਮ ਵੇਚ ਕੇ ਥੋੜਾ जाएंगे।
ਤਾਂ ਬਿਲਕੁਲ ਇਹ ਤਸਵੀਰ ਸਾਂਝੀ ਕੀਤੀ ਹੈ। ਤਾਂ ਵੱਡਾ ਇਸ ਵੇਲੇ ਐਕਸ਼ਨ ਆ, ਐਕਸ਼ਨ ਦੇ ਵਿੱਚ ਕਿਸਾਨ ਵੀ ਨਜ਼ਰ ਆ ਰਹੇ ਨੇ। ਹਰਿਆਣਾ ਪੁਲਿਸ ਦੀਆਂ ਗੱਡੀਆਂ ਤੇ ਮੁਲਾਜ਼ਮ ਘੇਰ ਲਏ ਸੀ, ਤਾਂ ਹੁਣ ਦੇਖਣ ਯੋਗ ਹੋਊਗਾ ਕਿ ਅਗਲੀ ਕਾਰਵਾਈ ਕੀ ਹੁੰਦੀ ਹੈ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, daily post punjabi. ਤਾਂ ਤਸਵੀਰਾਂ ਦੇਖੋ, ਵੱਡੀ ਤਾਦਾਦ ਦੇ ਵਿੱਚ ਹਰਿਆਣਾ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਪਹੁੰਚੇ ਨੇ। ਗੱਡੀਆਂ ਆਪਸੇ ਬੱਸ ਭਰ ਕੇ ਜਿਹੜੀ ਹਰਿਆਣਾ ਪੁਲਿਸ ਦੀ ਆ, ਦੇਖੋ ਤੁਸੀਂ। ਤਾਂ ਤਸਵੀਰ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੇਖੋ ਤਸਵੀਰਾਂ, ਇਸ ਵੇਲੇ ਮਾਹੌਲ ਗਰਮ ਨਜ਼ਰ ਆ ਰਿਹਾ, ਮਾਹੌਲ ਭਖਦਾ ਨਜ਼ਰ ਆ ਰਿਹਾ। ਹਰਿਆਣਾ ਪੁਲਿਸ ਦੇ ਆਲਾ ਅਧਿਕਾਰੀ ਇਸ ਵੇਲੇ ਮੌਜੂਦ ਨੇ। ਸਰ, ਬਾਤ ਕਰਾਂਗੇ। ਤਾਂ ਇਸ ਵੇਲੇ ਹਰਿਆਣਾ ਪੁਲਿਸ ਦੇ ਤਮਾਮ ਅਧਿਕਾਰੀ ਜਿਹੜੇ ਨੇ ਉਹ ਇੱਥੇ ਨਜ਼ਰ ਆ ਰਹੇ ਨੇ। ਦੇਖੋ, ਬੱਸਾਂ ਭਰ ਭਰ ਕੇ ਹਰਿਆਣਾ ਪੁਲਿਸ ਇਸ ਵੇਲੇ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਤਾਂ ਤਸਵੀਰ ਦੇਖੋ, ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੇਖੋ ਮਾਹੌਲ ਕਿਸ ਤਰ੍ਹਾਂ ਦਾ।
ਆ ਜਾਓ, ਲੈ ਜਾਓ, ਆਓ ਕਹਿੰਦੇ ਕੱਲੇ ਕੱਲੇ ਨੂੰ ਠੇਕਾ ਲੈ ਜਾ, ਉਰਾ ਆਓ ਕਹੇ ਥਾਣੇ, ਕੱਲੇ ਕੱਲੇ ਬੰਦੇ ਦੇਖਣ ਠੇਕਾ ਭੱਜ ਜਾਣ। ਆਓ, ਹਿੰਮਤ ਹੈ 10 ਬੰਦੇ।
ਮਾਹੌਲ ਬਿਲਕੁਲ।
ਆਓ ਫਿਰ ਕੱਲੇ ਬੰਦੇ ਨੂੰ ਦੇਖ ਕੇ ਠੇਕਾ ਲੰਘ ਜਾ ਯਾਰ ਮੈਂ ਫੇਰ।
ਹਾਕਾਂ ਮਾਰੀਆਂ ਜਾ ਰਹੀਆਂ ਪੁਲਿਸ ਨੂੰ ਕਿ ਆ ਜਾਓ। ਜਿਸ ਤਰ੍ਹਾਂ ਦਾ ਇਸ ਵੇਲੇ ਮਾਹੌਲ ਹੈ, ਤਾਂ ਬਿਲਕੁਲ ਇਸ ਵੇਲੇ ਕਿਸਾਨ ਐਕਸ਼ਨ 'ਚ ਨਜ਼ਰ ਆ ਰਹੇ ਨੇ। ਤਾਂ ਹਿਸਾਰ ਹਾਈਵੇ ਦੀਆਂ ਤਸਵੀਰਾਂ ਨੇ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ।